ਲੋ ਜੀ ਬਾਈ, ਪਹੁੰਚ ਗਏ ਹਾਂ ਜੀ ਆਪਾਂ ਖੇਤ 'ਚ। ਤੇ ਦੇਖੋ ਆਹ ਘੇਰਾ ਤੇ ਇੱਕ ਨਾਲ ਆਹ, ਇਹ ਦੋਨੇ ਅੱਜ ਆਪਾਂ ਬੀਜਣੇ ਨੇ। ਤੇ ਜਿਵੇਂ ਤੁਹਾਨੂੰ ਦੱਸਿਆ, ਬੀਜ ਬੀਜਣਾ ਸੋਲਾਂ ਬਾਨਵੇਂ। ਤੇ ਬਸ ਹੁਣ ਕਰਦੇ ਹਾਂ ਆਪਾਂ ਬਿਜਾਈ ਸਟਾਰਟ। ਬਾਕੀ ਤੁਹਾਨੂੰ ਪਹਿਲਾਂ ਵਾਲੀ ਵੀ ਦਿਖਾਉਣਾ ਮੈਂ ਜੀਰੀ ਅੱਗੇ। ਲੋ ਜੀ ਬਾਈ, ਬਿਜਾਈ ਕਰਤੀ ਆਪਾਂ ਸਟਾਰਟ। ਆ ਦੇਖੋ, ਦੋ ਗੇੜੇ ਤਾਂ ਦਿੱਤੇ ਲਾ। ਆ ਆਪਣੀ ਜੀਰੀ ਦਾ ਬੀ ਭਰਿਆ ਆ, ਨਾਲ ਪਾ ਰਹੇ ਹਾਂ ਬਾਈ ਆਪਾਂ ਸੁਪਰ। ਜਿਹੜੀ ਮੈਂ ਤੁਹਾਨੂੰ ਦੱਸਿਆ ਜੀ ਖਾਦ ਕਿਹੜੀ ਪਾਉਂਦੇ ਆ, ਇਹ ਬਾਈ ਖਾਦ ਆਪਾਂ ਪਾ ਰਹੇ ਹਾਂ ਸੁਪਰ। ਸੁਪਰ ਪਾ ਰਹੇ ਹਾਂ ਆਪਾਂ ਇੱਕ ਥੈਲਾ ਆਪਾਂ ਇੱਕ ਕਿੱਲੇ ਦੇ ਵਿੱਚ, ਪੰਜਾਹ ਕਿਲੋ ਇੱਕ ਕਿੱਲੇ ਦੇ ਵਿੱਚ ਪਾ ਰਹੇ ਹਾਂ ਬਾਈ ਆਪਾਂ। ਤੇ ਜਿਹੜੀ ਡੂੰਘਾਈ ਹੈ ਇਹਦੀ ਤੁਸੀਂ ਦੇਖ ਲਓ, ਆ ਲੇਜ਼ਰ ਕਰਿਆ ਹੋਇਆ ਪੂਰਾ ਉਹ ਆ ਡੂੰਘਾਈ ਇਹਦੀ। ਹੁਣ ਇਹ ਤਾਂ ਸੁੱਕੇ 'ਚ ਤੁਹਾਨੂੰ ਇਦਾਂ ਦਾ ਪਤਾ ਨਹੀਂ ਲੱਗਣਾ, ਵੈਸੇ ਨਾ ਡੇਢ ਜਾਂ ਦੋ ਇੰਚ ਇੰਨਾ ਡੂੰਘੇ ਚਲੀ ਜਾਂਦਾ। ਇਹ ਕੋਈ ਜ਼ਿਆਦਾ ਜ਼ਰੂਰੀ ਨਹੀਂ ਡੂੰਘੇ ਜਾਣਾ, ਉੱਪਰ ਵੀ ਹੋਸਾ ਹੋਸਾ ਜਿਹਾ ਰਹੇ ਤਾਂ ਜ਼ਿਆਦਾ ਵਧੀਆ। ਤੇ ਬਾਈ ਹੁਣ ਆਪਾਂ ਜੇ ਗੱਲ ਕਰੀਏ ਵੀ ਇਹ ਆਪਾਂ ਨੇ ਸੋਲਾਂ ਬਾਨਵੇਂ ਇੰਨਾ ਅਗੇਤਾ ਲਾਤਾ, ਇੰਨੇ ਅਗੇਤੇ ਬੀਜਤੀ। ਇਹ ਵੀ ਬਾਈ ਅਸੀਂ ਜਾਣ ਕੇ ਬੀਜੀ ਆ, ਟਰਾਇਲ ਜਿਹਾ ਕਰਕੇ ਦੇਖਣਾ ਇਹ ਵੀ ਆਪਾਂ ਛੇਤੀ ਵੱਢਦੇ ਹੋ ਜਾਈਏ ਇਹਨੂੰ, ਤੇ ਉਸ ਤੋਂ ਬਾਅਦ ਫਿਰ ਇੱਥੇ ਕੋਈ ਹੋਰ ਫਸਲ ਬੀਜਣੀ ਆ, ਉਹ ਆਪਾਂ ਫਿਰ ਕਦੇ ਦੱਸਾਂਗੇ ਤੁਹਾਨੂੰ ਕਿਹੜੀ ਫਸਲ ਬੀਜਾਂਗੇ। ਤਾਂ ਕਰਕੇ ਥੋੜ੍ਹਾ ਜਿਹਾ ਅਗੇਤਾ ਜ਼ਰੂਰ ਆ ਤੇ ਅਗੇਤਾ ਬੀਜਿਆ। ਬਹੁਤ ਲੋਕਾਂ ਨੇ ਪਹਿਲਾਂ ਸਾਤੋਂ ਵੀ ਪਹਿਲਾਂ ਬੀਜ ਚੁੱਕੇ ਨੇ, ਹਰੇਕ ਸਾਲ ਬੀਜਦੇ ਨੇ। ਤੇ ਆ ਆਪਣੀ ਆ ਦੂਜੀ ਬਾਈ, ਜਿਹੜੀ ਆਪਾਂ ਲਾਸਟ ਬੀਜੀ ਸੀਗੀ, ਉਹ ਪਰਾਂ ਉੱਥੇ ਪਾਣੀ, ਉਹ ਜਿਹੜੀ ਆਪਾਂ ਸਭ ਤੋਂ ਪਹਿਲੀਆਂ ਚ ਬੀਜੀ ਸੀ। ਆ ਜਿਹੜੀ ਹੁਣ ਬਾਅਦ ਚ ਬੀਜੀ ਸੀ, ਜਿਹਨੂੰ ਬਾਅਦ ਚ ਸਪਰੇਅ ਕਰਾਈ ਸੀ ਆਪਾਂ ਨੇ। ਆ ਤੁਸੀਂ ਬਾਈ ਦੇਖੋ ਪੂਰੀ, ਤੁਹਾਨੂੰ ਮੈਂ ਥੱਲੇ ਬਹਿ ਕੇ ਦਿਖਾਉਣਾ, ਥੱਲੋਂ ਜ਼ਿਆਦਾ ਪਤਾ ਲੱਗੂਗਾ। ਦੇਖੋ ਬਾਈ, ਐਨ ਪੂਰੀ ਖੁੱਡ ਭਰੀ ਖੜੀ ਆ। ਕੈਮਰੇ ਦੇ ਵਿੱਚ ਹਾਲੇ ਇੰਨਾ ਜ਼ਿਆਦਾ ਪਤਾ ਨਹੀਂ ਲੱਗਦਾ, ਤੇ ਤੁਹਾਨੂੰ ਮੈਂ ਨੇੜਿਓਂ ਕੈਮਰਾ ਕਰਕੇ ਦਿਖਾ ਦਿੰਨਾ। ਆ ਦੇਖੋ ਬਾਈ, ਠੀਕ ਹੈ ਕਿ ਨਹੀਂ ਜੀ? ਇਹ ਪੂਰੇ ਖੁੱਡ ਭਰੀ ਖੜੀ ਆ ਆਪਣੇ, ਐਨ ਪੂਰੀ ਵਧੀਆ ਹੋਈ ਵੀ ਆ। ਕੱਖ ਇਹਦੇ ਵਿੱਚ ਕੋਈ ਵੀ ਨਹੀਂ, ਕੋਈ ਵੀ ਕੱਖ ਤੁਹਾਨੂੰ ਵੀ ਵੀਡੀਓ 'ਚ ਕਿਤੇ ਵੀ ਨਹੀਂ ਦਿਖੂਗਾ, ਹੈਨਾ, ਕਿਉਂਕਿ ਇਹਦੀ ਆਪਾਂ ਸਪਰੇਅ ਟਾਈਮ ਨਾਲ ਸਪਰੇਅ ਕਰਤੀ ਸੀਗੀ। ਹੁਣ ਆਪਾਂ ਬੀਜ ਕੇ ਫੇਰ ਮਿਲਦੇ ਹਾਂ ਤੁਹਾਨੂੰ। ਦੂਜੀ ਵੀ ਦਿਖਾ ਕੇ ਲੈ ਕੇ ਆਉਂਗਾ ਜਿਹੜੀ ਆਪਾਂ ਨੇ ਪਹਿਲਾਂ ਬੀਜੀ ਸੀਗੀ ਸਭ ਤੋਂ ਪਹਿਲੀਆਂ 'ਚ, ਵੀ ਉਹਦੀ ਕਿੰਨੀ ਕਿੰਨੀ ਗਰੋਥ ਆ। ਲੋ ਜੀ ਬਾਈ, ਕੱਲ ਤਾਂ ਨਾ ਉੱਧਰ ਪਾਣੀ ਜਿਹਾ ਖੜਾ ਸੀਗਾ ਜਿੱਥੇ ਮੈਂ ਤੁਹਾਨੂੰ ਕਿਹਾ ਸੀ ਮੈਂ ਦਿਖਾਉਣਾ ਜਿਹੜੀ ਆਪਣੀ ਪਹਿਲਾਂ ਵਾਲੀ ਬੀਜੀ ਹੋਈ ਸੀ, ਤਾਂ ਕਰਕੇ ਉੱਥੇ ਦਿਖਾ ਨਹੀਂ ਹੋਈ, ਉੱਥੇ ਦਿਖ ਨਹੀਂ ਰਹੀ ਚੱਜ ਨਾਲ। ਮਹਾ ਚਲੋ ਵੀਡੀਓ ਮੈਂ ਕੱਲ ਬੰਦ ਕਰ ਲਈ, ਮੈਂ ਕੱਲ੍ਹ ਨੂੰ ਦਿਨ 'ਚ ਦਿਖਾਉਣਾ। ਆਹ ਦੇਖੋ ਬਾਈ, ਜਿਹੜੀ ਆਪਣੀ ਪਹਿਲਾਂ ਵਾਲੀ ਬੀਜੀ ਹੋਈ ਆ।
ਪੂਰੇ ਖੁੱਡ ਭਰੀ ਖੜੀ ਆ, ਐਨ ਪੂਰੀ ਜੰਮੀ ਹੋਈ ਆ, ਪੂਰਾ ਕੱਲਾ ਕੱਲਾ ਦਾਣਾ ਜੰਮਿਆ। ਇਹੀ ਸੀ ਬਾਈ, ਇੱਕ ਇੰਸਟਾਗ੍ਰਾਮ ਤੇ ਮੈਂ ਰੀਲ ਪਾਈ ਤੀ ਜੀ ਚ ਜੀ ਚ ਮੈਂ ਉਹ ਸੀਗਾ, ਟਰੈਕਟਰ ਕਾਫੀ ਤੇਜ਼ ਚੱਲਦਾ ਸੀ, ਕਈ ਬਾਈਆਂ ਨੇ ਕਿਹਾ ਵੀ ਬਹੁਤ ਤੇਜ਼ ਚਲਾ ਰਹੇ ਹੋ ਬਾਈ ਟਰੈਕਟਰ ਹੈ ਨਾ। ਤੇ ਬਾਈ ਕੋਈ ਫਰਕ ਨਹੀਂ ਪੈਂਦਾ ਇੱਥੇ ਸਾਡੇ ਖੇਤਾਂ ਦੀਆਂ 'ਚ, ਮਿੱਟੀ ਮਿੱਟੀ ਦਾ ਫਰਕ ਹੁੰਦਾ ਹੈ ਨਾ, ਬਾਕੀ ਐਨ ਵਧੀਆ ਜੰਮੀ ਹੋਈ ਆ। ਤੇ ਬਾਕੀ ਅੱਗੇ ਵੀ ਤਿਆਰੀ ਕਰ ਰਹੇ ਹਾਂ, ਉਹਦੀ ਵੀ ਵੀਡੀਓ ਪਾਉਂਗਾ ਮੈਂ ਤੁਹਾਨੂੰ। ਤੇ ਇਹਦੇ ਵਿੱਚ ਕੱਖ ਕੁੱਖ ਵੀ ਦੇਖ ਲਓ, ਕੋਈ ਕੱਖ ਨਹੀਂ ਹੈਗਾ, ਤੁਹਾਨੂੰ ਲਵੋ ਕਰਕੇ ਦਿਖਾਈ ਆ ਹੁਣ। ਕੁਛ ਨਹੀਂ, ਐਨ ਵਧੀਆ ਸਾਫ਼ ਖੜੀ ਆ। ਜਿਹੜੇ ਜਦੋਂ ਮਾੜੇ ਮੋਟੇ ਹੋਣਗੇ, ਉਹਦੀ ਵੀਡੀਓ ਨਾਲ ਤੁਹਾਨੂੰ ਜ਼ਰੂਰ ਪਾਵਾਂਗੇ ਵੀ ਕਿਹੜੀ ਦਵਾਈ ਕਰੀ ਆ, ਕਿਹੜੀ ਸਪਰੇਅ ਕਰ ਰਹੇ ਹਾਂ, ਕਿਹਦੇ ਨਾਲ ਕਿਹੜਾ ਕੱਖ ਮਰੂਗਾ, ਹੈ ਨਾ ਜੀ। ਤੇ ਤੁਸੀਂ ਵੀਡੀਓਜ਼ ਨੂੰ ਦੇਖਦੇ ਰਹੋ ਬਾਈ, ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ।